ਮੇਰੇ ਦਿਲ ਦੇ ਨਜ਼ਦੀਕ ਹੈ ਜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਮੇਰੇ ਦਿਲ ਦੇ ਨਜ਼ਦੀਕ ਹੈ ਜੀ। ਇੱਕ ਇਹੋ ਜਿਹੀ ਸ਼ਖਸੀਅਤ ਜਿਹਨੇ ਸਾਰਾ ਕੁਝ ਆਪਣੇ ਧਰਮ ਲਈ ਵਾਰਤਾ, ਉਸ ਤੋਂ ਵੱਡਾ ਯੋਧਾ ਇਸ ਵੀਹਵੀਂ ਸਦੀ ਦਾ ਨਹੀਂ ਹੈ ਜੀ ਕੋਈ। ਮੇਰੇ ਗੁਰੂ ਜੀ ਕਹਿੰਦੇ ਹੁੰਦੇ ਆ, ਬਹੁਤ ਵਾਰੀ ਕਿਹਾ ਜੀ ਉਹਨਾਂ ਨੇ ਵੀ ਹਰ ਮੰਦਿਰ ਦੇ ਵਿੱਚ ਇੱਕ ਭਿੰਡਰਾਂਵਾਲੇ, ਜਨਰਲ ਸੁਬੇਗ ਸਿੰਘ ਔਰ ਲਿੱਟੇ ਦੇ ਜਿਹੜੇ ਚੀਫ ਸੀਗੇ, ਵੀ ਉਹ ਹੋਣੇ ਚਾਹੀਦੇ ਆ ਹਰ ਮੰਦਿਰ ਦੇ ਅੰਦਰ। ਕਈ ਵਾਰੀ ਕਿਹਾ ਉਹਨਾਂ ਨੇ ਆਪਣੇ ਇੰਟਰਵਿਊ 'ਚ, ਖੁੱਲ੍ਹ ਕੇ ਕਿਹਾ ਜੀ ਉਹਨਾਂ ਨੇ। ਤੇ ਮੇਰੇ ਮਨ 'ਚ ਸਨਮਾਨ ਹੈ ਸੰਤਾਂ ਲਈ ਔਰ ਆਖਰੀ ਸਾਹ ਤੱਕ ਰਹੇਗਾ।
ਕਾਰਨ ਕਿਉਂ ਹੋਣੇ ਚਾਹੀਦੇ?
ਕਿਹਨੂੰ ਆਈਡਲ ਬਣਾਈਏ ਫਿਰ? ਸਾਵਰਕਰ ਜੀ ਨੂੰ ਬਣਾ ਲਈਏ, ਜਿਨ੍ਹਾਂ ਨੇ ਸਜ਼ਾ ਹੁੰਦੇ ਹੀ ਛੇ ਮਹੀਨੇ ਬਾਅਦ ਹੀ ਪਹਿਲਾਂ ਮਾਫੀਨਾਮਾ ਲਿਖ ਕੇ ਦੇ ਦਿੱਤਾ ਸੀਗਾ।
ਬੜਿਆਂ ਦੇ ਆਈਡੀਅਲ ਆ, ਪਿੱਛੇ ਫਿਲਮ ਵੀ ਬਣੀ ਆ ਉਹਨਾਂ ਦੇ।
ਕੋਈ ਨਾ, ਕਿਆ ਹੋ ਗਿਆ ਜੀ ਫਿਰ? ਝੂਠ ਥੋੜੀ ਬੋਲ ਰਹੇ ਹਾਂ ਜੀ ਅਸੀਂ। ਮਾਫੀਨਾਮੇ ਲਿਖ ਕੇ ਦਿੱਤੇ ਆ ਉਹਨਾਂ ਨੇ ਅੰਗਰੇਜ਼ਾਂ ਨੂੰ, ਅੰਗਰੇਜ਼ਾਂ ਤੋਂ ਸੱਠ ਰੁਪਏ ਮਹੀਨਾ ਪੈਨਸ਼ਨ ਮਿਲੀ ਆ ਉਹਨਾਂ ਨੂੰ। ਕੋਈ ਕਹਿ ਦੇਵੇ ਆ ਕੇ ਵੀ ਇਹ ਫੈਕਟ ਗਲਤ ਹੈ ਮੇਰਾ ਜੋ ਮੈਂ ਕਹਿ ਰਿਹਾ ਜੀ। ਇਹਦੇ 'ਚ ਕਿਹਾ ਹੈ ਜੀ?
ਹੂੰ।
ਛੇ ਮਹੀਨੇ ਬਾਅਦ ਪਹਿਲਾਂ ਮਾਫੀਨਾਮਾ ਲਿਖਿਆ ਵੀ ਇਹਨਾਂ ਨੇ ਸਾਵਰਕਰ ਨੇ, ਤੇ ਫਿਰ ਸਾਵਰਕਰ ਨੂੰ ਮੰਨ ਲਈਏ। ਸੱਠ ਰੁਪਏ ਮਹੀਨਾ ਉਹਨਾਂ ਤੋਂ ਪੈਨਸ਼ਨ ਲੈਂਦੇ ਰਹੇ ਆ ਸਾਵਰਕਰ। ਪੈਨ- ਸਾਵਰਕਰ ਨੇ ਈਵਨ ਹਿੰਦ ਆਜ਼ਾਦ ਹਿੰਦ ਫੌਜ 'ਚ ਜਦ ਭਰਤੀ ਸੁਭਾਸ਼ ਚੰਦਰ ਬੋਸ ਨੇ ਲਾਈ ਹੈ, ਸਾਵਰਕਰ ਨੇ ਪੰਚਜਨਿਆ ਦੇ ਵਿੱਚ ਵੀ ਇਹਦਾ ਵਰਣਨ ਹੈ।
ਹੂੰ।
ਪੰਚਜਨਿਆ ਅਖਬਾਰ ਉਸ ਟਾਈਮ ਚੱਲਦੀ ਹੁੰਦੀ ਸੀ ਸੰਘ ਵਾਲਿਆਂ ਦੀਆਂ।
ਹੂੰ।
ਸਾਵਰਕਰ ਨੇ ਉਸ ਟਾਈਮ ਜਗ੍ਹਾ ਜਗ੍ਹਾ ਘੁੰਮ ਕੇ ਇੱਕ, ਇੱਕ ਰੈਲੀਆਂ ਕਰਕੇ ਇਹ ਗੱਲ ਕਹੀ ਹੈ ਕਿ ਤੁਸੀਂ ਆਜ਼ਾਦ ਹਿੰਦ ਫੌਜ 'ਚ ਸ਼ਾਮਿਲ ਨਾ ਹੋ ਕੇ ਬ੍ਰਿਟਿਸ਼ ਫੌਜ ਦੇ ਵਿੱਚ ਸ਼ਾਮਿਲ ਹੋਵੋ। ਹਿੰਦੂਆਂ ਨੂੰ ਅਪੀਲ ਕੀਤੀ ਹੈ ਔਰ ਇੱਕ ਵਾਰੀ ਨਹੀਂ ਕੀਤੀ, ਕਈ ਵਾਰੀ ਕੀਤੀ ਹੈ।
ਸੁਭਾਸ਼ ਚੰਦਰ ਬੋਸ ਦੇ ਖਿਲਾਫ ਖੜੇ ਹੋਏ ਸਨ।
ਖਿਲਾਫ ਪੰਚਜਨਿਆ 'ਚ ਕਾਰਟੂਨ ਛਪਿਆ ਜਿਹਦੇ 'ਚ ਵੀ ਜਿਹਦੇ ਸਾਵਰਕਰ ਦੇ ਹੱਥ 'ਚ ਇੱਕ ਤੀਰ ਕਮਾਨ ਹੈ, ਗਾਂਧੀ ਖੜਾ ਹੈ, ਅਹ ਗਾਂਧੀ ਖੜੇ ਹੈ, ਮੋਹਨਦਾਸ ਕਰਮਚੰਦ ਗਾਂਧੀ, ਉਹਨਾਂ ਦੇ ਦਸ ਸਿਰ ਹੈ ਰਾਵਣ ਦੀ ਤਰ੍ਹਾਂ, ਔਰ ਇੱਕ ਦਸ ਇੱਕ ਸਿਰ ਉਹਦੇ 'ਚ ਸੁਭਾਸ਼ ਚੰਦਰ ਬੋਸ ਦਾ ਹੈ ਔਰ ਸਾਵਰਕਰ ਨੇ ਤੀਰ ਚੜਾਇਆ ਹੋਇਆ ਹੈ। ਪੰਚਜਨਿਆ ਦਾ ਬਹੁਤ ਫੇਮਸ ਕਾਰਟੂਨ ਹੈ, ਲੱਭ ਲਿਓ। ਉਹਨਾਂ ਨੂੰ ਆਈਡਲ ਮੰਨ ਲਈਏ ਜੀ, ਜਿਹੜੇ ਮੁਲਕ ਗੁਲਾਮ ਕਰਨ ਵਾਲਿਆਂ ਨਾਲ ਖੜੇ ਆ ਹਮੇਸ਼ਾ, ਕਿਹਨੂੰ ਆਈਡਲ ਮੰਨੀਏ ਫਿਰ? ਹੋਰ ਕੋਈ ਦਿਖਾਓ ਮੈਨੂੰ, ਦਿਓ ਕੋਈ ਆਈਡਲ ਜਿਹੜਾ ਸੰਤਾਂ ਦੀ ਬਰਾਬਰੀ ਕਰਦਾ ਹੋਵੇ, ਧਰਮ ਵਾਸਤੇ ਮਰਨ ਦਾ ਜਿਹਦੇ ਅੰਦਰ ਹੌਸਲਾ ਹੋਵੇ। ਅਸੀਂ ਐਕਸੈਪਟ ਕਰਨ ਨੂੰ ਤਿਆਰ ਹਾਂ।
ਪੜ੍ਹਿਆ ਹੋਣਾ ਤੁਸੀਂ ਤਾਂ ਹੀ ਆਈਡੀਅਲ ਮੰਗੇ ਮੰਨਿਆ।
ਹਾਂ, ਮੈਂ ਬਹੁਤ ਮੈਂ ਜਦ
ਤੁਸੀਂ ਤਾਂ ਦੇਖਿਆ ਹੀ ਹੋਣਾ।
ਹਾਂਜੀ,
ਤੁਸੀਂ ਤਾਂ ਦੇਖਿਆ ਹੀ ਹੋਣਾ।
ਨਹੀਂ ਖੈਰ ਚਲੋ ਕਦੇ ਫੇਰ ਗੱਲ ਕਰਾਂਗੇ। ਤੇ ਮੇਰਾ ਕਹਿਣ ਦਾ ਭਾਵ ਹੈ ਵੀ ਜਦ ਮੈਂ ਜਦ ਇਹ ਇੱਥੋਂ ਦੀ ਸ਼ੁਰੂਆਤ ਕਿੱਥੋਂ ਹੋਈ ਹੈ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦਾ ਸਨਮਾਨ ਤਾਂ ਮੈਂ ਸ਼ੁਰੂ ਤੋਂ ਕਰਦਾ ਰਿਹਾ ਜੀ, ਐਸੀ ਗੱਲ ਨਹੀਂ ਹੈ। ਲੇਕਿਨ ਇਹਦੇ 'ਚ ਮੋੜ ਇੱਕ ਤਾਂ ਆਇਆ, ਅੰਬਾਲਾ ਦਾ ਇੱਕ ਹਿੰਦੂਵਾਦੀ ਹੈ, ਵਕੀਲ ਵਕੂਲ ਵੀ ਹੈ ਜੀ, ਉਹ ਹੈ ਤੇ ਅੱਧਾ ਹੀ ਦਿਮਾਗ ਹੈ। ਤੇ ਉਹ ਉਹਨੇ ਚੈਲੰਜ ਕਰਤਾ ਵੀ ਅਸੀਂ ਗੁਰਦ ਅਸੀਂ ਪੰਜਾਬ ਦੇ ਸਾਰੇ ਗੁਰਦੁਆਰਿਆਂ ਦੇ ਵਿੱਚੋਂ ਜਿਹੜਾ ਹੈ ਨਾ, ਹਰਿਆਣਾ ਦੇ ਸਾਰੇ ਗੁਰਦੁਆਰਿਆਂ ਦੇ ਵਿੱਚੋਂ ਵੀ ਅਸੀਂ ਸੰਤ ਜੀ ਦੀ ਫੋਟੋ ਉਤਰਵਾਵਾਂਗੇ। ਮੈਨੂੰ ਫੀਲ ਹੋਇਆ, ਮੈਂ ਬਾਜ਼ਾਰ ਗਿਆ, ਸੰਤਾਂ ਦਾ ਬਹੁਤ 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 ਸੋਹਣਾ ਪੋਸਟਰ, ਉਹ ਵਾਕਈ ਬਹੁਤ ਸ਼ਾਨਦਾਰ ਪੇਂਟਿੰਗ ਹੈ, ਉਹ ਮੈਂ ਲਿਆ ਤੇ ਮੈਂ ਆਪਣੇ ਘਰ ਲਾ ਲਿਆ। ਉਹ ਫੋਟੋ ਜਿਹੜੀ ਸੀਗੀ, ਉਹ ਉਹਦੇ 'ਚ ਵੀ ਕੁਝ ਨਹੀਂ ਸੀਗਾ, ਬੇਅਦਬੀ ਵਾਲਾ ਮਾਮਲਾ ਉਹਦੇ 'ਚ ਵੀ ਕੱਖ ਨਹੀਂ ਸੀਗਾ। ਉਹ ਕਦੇ ਫਿਰ ਤੁਹਾਨੂੰ ਇੱਕ ਅਲੱਗ ਤੋਂ ਦੱਸੂਗਾ ਵੀ ਉਹਦੇ 'ਚ ਕਿਆ ਕਿਆ ਚੀਜ਼ਾਂ ਸੀਗੀਆਂ। ਇਹ ਚੀਜ਼ ਮੇਰੇ ਨਾਲ ਹੋਈ ਹੈ, ਮੈਨੂੰ ਤਾਂ ਪਤਾ ਹੈ ਜੀ। ਉਹ ਫੋਟੋ ਜਿਹੜੀ ਸੀਗੀ, ਉਹ ਮੈਂ ਇੱਕ ਬਿਲਕੁਲ ਨਿਆਣ ਮਤ 'ਚ ਕਹਿ ਲਓ ਵੀ ਚਲੋ ਮੈਂ ਉਹਦੇ 'ਚ ਕੈਪਸ਼ਨ ਪਾਈ ਵੀ ਸ਼ਿਵਜੀ ਮਹਾਰਾਜ ਕੇ ਘਰ ਮੇਂ ਬੁੱਧ ਔਰ ਸਿੱਖ ਜਰਨੈਲ, ਬਸ ਇੰਨਾ ਉਹਦਾ ਟਾਈਟਲ ਸੀਗਾ। ਉਹ ਮੈਂ ਫੋਟੋ ਪਾ ਦਿੱਤੀ। ਉਸ ਤੋਂ ਬਾਅਦ ਫਿਰ ਜੋ ਜਹਾਨ ਦਾ ਮੇਰੇ ਖਿਲਾਫ ਇਹਨਾਂ ਨੇ ਸਟਾਰਟ ਕੀਤਾ ਜੀ, ਫਿਰ ਬਾਈਕਾਟ ਕਰਨਾ ਸ਼ੁਰੂ ਕੀਤਾ ਜੀ ਮੇਰਾ। ਫਿਰ ਮੈਂ ਪੜ੍ਹਨਾ ਸ਼ੁਰੂ ਕੀਤਾ ਸੰਤਾਂ ਨੂੰ। ਮੈਂ ਕਿਹਾ ਯਾਰ ਇੰਨੀ ਤਾਂ ਕੋਈ ਗੱਲ ਨਹੀਂ ਸੀਗੀ। ਫਿਰ ਮੈਂ ਪੜ੍ਹਿਆ ਜੀ, ਅਲੱਗ-ਅਲੱਗ ਕਿਤਾਬਾਂ ਪੜ੍ਹੀਆਂ ਜੀ, ਗੂਗਲ 'ਤੇ ਬਹੁਤ ਸਰਚ ਕਰਿਆ, ਸੁਬਰਾਮਨਮ ਸਵਾਮੀ ਜੀ ਦੇ ਮੈਂ ਇੰਟਰਵਿਊ ਫਿਰ ਬਹੁਤ ਸੁਣਿਆ, ਕਈ ਕਈ ਵਾਰ ਸੁਣੇ ਹੈ। ਫਿਰ ਉਹ ਪੂਰਾ ਜਿਹੜਾ ਉਹ ਸਾਰਾ ਸੀਗਾ, ਉਹ ਲੱਭ ਲੁੱਭ ਕੇ ਸਾਰਾ ਇਤਿਹਾਸ ਪੜ੍ਹਿਆ ਜੀ। ਫਿਰ ਮੈਂ ਇਹਨਾਂ ਦਾ, ਫਿਰ ਮੇਰੇ ਅੱਖਾਂ ਖੁੱਲ੍ਹੀਆਂ ਵੀ ਯਾਰ ਇਹ ਤੇ ਵਾਕਈ ਯਾਰ ਇੱਕ ਪਰਮਾਤਮਾ ਦੇ ਹੀ ਨੂਰ ਸੀਗੇ, ਪਰਮਾਤਮਾ ਦਾ ਹੀ ਨੂਰ ਹੈ। ਵੈਸੇ ਆਪਾਂ ਸਾਰੇ ਪਰਮਾਤਮਾ ਦੇ ਹੀ ਅੰਸ਼ ਹੈ, ਵੀ ਇਹ ਤਾਂ ਪਰਮਾਤਮਾ ਦਾ ਹੀ ਨੂਰ ਹੈ, ਇਹ ਰੱਬੀ ਰੂਹ ਹੈ।
ਹੂੰ।
ਇੱਕ ਸੰਤ ਹੈ ਜਿਹੜਾ ਜਿਹੜੇ ਬਿਨਾਂ ਲਾਗ ਲਪੇਟ ਤੋਂ ਧੀਆਂ ਦੀ ਇੱਜ਼ਤ ਦੇ ਰਾਖੇ ਹੈ। ਹਿੰਦੂ ਕੁੜੀ ਭਾਵੇਂ ਹਿੰਦੂ ਦੀ ਹੋਵੇ ਭਾਵੇਂ ਸਿੱਖ ਦੀ,
ਹਾਂ ਸਕਦੇ।
ਕੋਈ ਉਹਦੇ ਨਾਲ ਬਦਤਮੀਜ਼ੀ ਕਰਦਾ, ਉਹਨੂੰ ਸੋਧ ਕੇ ਮੇਰੇ ਕੋਲ ਆਓ, ਮੈਂ ਦੇਖੂੰਗਾ। ਇਹ ਗੱਲ ਤਾਂ ਇੱਕ ਸੰਤ ਹੀ ਕਹਿ ਸਕਦੇ ਆ ਜੀ, ਹੋਰ ਕੋਈ ਨਹੀਂ ਕਹਿ ਸਕਦਾ।
ਹੂੰ। ਹੂੰ।
ਬਾਕੀ ਮੈਂ ਹਰ ਸਵਾਲ ਦਾ ਜਵਾਬ ਦਊਂਗਾ। ਸੰਤ ਸੰਤ ਜਰਨੈਲ ਸਿੰਘ ਜੀ ਖਾਲਸਾ ਤੇ ਜੋ ਵੀ ਆਰੋਪ ਲਾਏ ਜਾਂਦੇ ਆ, ਜੋ ਵੀ ਚੀਜ਼ਾਂ ਹੈਗੀਆਂ, ਮੈਂ ਕਦੇ ਆਰਾਮ ਨਾਲ ਇਹਨਾਂ ਦਾ ਜਵਾਬ ਜ਼ਰੂਰ ਦਊਂਗਾ ਜੀ।
ਅਗਲੇ ਇੰਟਰਵਿਊ ਤੇ ਕਰਾਂਗੇ।
ਹਾਂਜੀ, ਮੈਂ ਤੱਥਿਆਤਮਕ ਰੂਪ ਤੋਂ ਜਵਾਬ ਦਊਂਗਾ ਜੀ।
ਹੂੰ।
ਕਿਉਂ ਕੋਈ ਗੱਲ ਅਗਰ ਉਹਨਾਂ ਨੇ ਕਹੀ ਹੈ ਤਾਂ ਕਿਉਂ ਕਹੀ ਹੈ, ਫਿਰ ਉਹਦਾ ਪਿਛੋਕ ਉਹਦਾ ਪਿਛਲੇ ਸਾਰੇ ਰੀਜ਼ਨ ਦੱਸ ਕੇ ਫਿਰ ਦੱਸਾਂਗੇ।
ਕਈ ਲੋਕ ਇਹ ਵੀ ਕਹਿ ਦਿੰਦੇ ਆ ਵੀ ਸੰਤ ਜੀ ਜਿਹੜੇ ਆ ਉਹ ਹਰਿਮੰਦਰ ਸਾਹਿਬ ਤੋਂ, ਅਕਾਲ ਤਖਤ ਸਾਹਿਬ ਤੋਂ ਬਾਹਰ ਆ ਜਾਂਦੇ ਤਾਂ ਆਰਮੀ ਅਟੈਕ ਹੀ ਨਾ ਕਰਦੀ।
ਜਨਰਲ ਸਿਨਹਾ ਦਾ ਕਹਿਣਾ ਹੈ ਜੀ, ਸੰਨ ਉੱਨੀ ਸੌ ਬਿਆਸੀ ਸੰਤ ਜਰਨੈਲ ਸਿੰਘ ਖਾਲਸਾ ਅਕਾਲ ਤਖਤ ਕਹਿ ਲਓ ਜਾਂ ਪੈਰਾਮਿਸਿਵ ਕਹਿ ਲਓ ਦਰਬਾਰ ਸਾਹਿਬ ਦਾ, ਇਹਦੇ ਚ ਆਏ ਆ ਚੁਰਾਸੀ ਦੇ ਵਿੱਚ, ਜਨਵਰੀ ਦੇ ਆਸ-ਪਾਸ ਆਏ ਆ, ਆਮ ਰਾਈਟ ਨਾ?
ਹੂੰ। ਹੂੰ। ਹਾਂਜੀ, ਬਿਲਕੁਲ ਸਹੀ। ਹੂੰ।
ਉੱਨੀ ਸੌ ਬਿਆਸੀ ਚ ਤੇ ਚਕਰਾਤਾ ਔਰ ਸਰਸਾਵਾ, ਇਹ ਯਮੁਨਾ ਨਗਰ ਤੋਂ ਥੋੜਾ ਅੱਗੇ ਸਿੱਧਾ ਜੇ ਸਹਾਰਨਪੁਰ ਵੱਲ ਤੇ ਸਰਸਾਵਾ ਆਉਂਦਾ।
ਹੂੰ।
ਸਰਸਾਵਾ ਔਰ ਚਕਰਾਤੇ ਦੇ ਵਿੱਚ ਫਿਰ ਪ੍ਰੈਕਟਿਸ ਕਿਉਂ ਕੀਤੀ ਹੈ ਜੀ?
ਮਾਡਲ ਬਣਾ ਕੇ।
ਹਾਂ, ਮਾਡਲ ਬਣਾ ਕੇ ਕਿਉਂ ਫਿਰ ਪ੍ਰੈਕਟਿਸ ਕੀਤੀ ਗਈ ਹੈ? ਸਵਾਲ ਬਹੁਤ ਹੈ ਜੀ।
ਹੂੰ।
ਸਰੈਂਡਰ ਉਹੀ ਇਹ ਗੱਲ ਕਹਿ ਸਕਦੇ ਆ ਜਿਨ੍ਹਾਂ ਦੇ ਆਈਡਲ ਸਾਵਰਕਰ ਹੈ, ਹੋਰ ਨਹੀਂ ਕੋਈ ਆਦਮੀ ਕਹਿ ਸਕਦਾ ਜੀ ਇਸ ਗੱਲ ਨੂੰ ਵੀ ਸਰੈਂਡਰ ਕਰ ਦਿੰਦਾ ਹੈ।
ਆ ਧਰਮ ਦੇ ਅੱਗੇ ਸਰੈਂਡਰ ਕਰਨ ਦਾ ਮਤਲਬ ਕਿਆ ਹੁੰਦਾ ਹੈ ਜੀ? ਜ਼ਮੀਰ ਗਿਰਵੀ ਰੱਖ ਕੇ ਵੇਚਣਾ, ਆਪਣਾ ਜ਼ਮੀਰ ਹੀ ਵੇਚ ਦੇਣਾ। ਨਹੀਂ ਸੀ ਸੰਤਾਂ ਨੂੰ ਐਕਸੈਪਟੇਬਲ ਨਹੀਂ ਸੀਗਾ, ਉਹਨਾਂ ਨੇ ਸ਼ਹਾਦਤ ਦਿੱਤੀ ਹੈ ਜੀ ਆਪਣੀ।
ਹੂੰ।
ਤੇ ਉਹ ਲੋਕ ਉਹਨਾਂ ਨੂੰ ਗਲਤ ਕਹਿ ਰਹੇ ਨੇ ਜਿਹੜੇ ਕੰਚਨ ਕੁਮਾਰੀ ਨੂੰ ਸ਼ਹੀਦ ਮੰਨਦੇ ਆ।
ਵੈਸੇ ਇਸ ਗੱਲ ਤੋਂ ਮੈਨੂੰ ਅਜੀਬ ਹੀ ਲੱਗਿਆ ਸੀ, ਕਿਸੇ ਬੰਦੇ ਨੇ ਇੰਟਰਵਿਊ ਕੀਤੀ, ਸ਼ਾਇਦ ਉਹ ਸਾਡੀ ਗੱਲਬਾਤ ਵੀ ਦੇਖੇਗਾ ਵੀ ਉਹ ਸ਼ਹੀਦ ਹੈ।
ਅਪਸੈਟ ਹੈ ਜੀ, ਮੈਂਟਲੀ ਅਪਸੈਟ ਲੋਕ ਹੈ ਜਿਹੜੇ ਅੱਜ ਹਿੰਦੂ ਦੇ ਲੀਡਰ ਬਣੇ ਬੈਠੇ ਆ। ਉਹ ਦੱਸੋ ਕੰਚਨ ਕੁਮਾਰੀ, ਹੁਣ ਕੰਚਨ ਕੁਮਾਰੀ ਭੈਣ ਹੈ ਔਰ ਪਾਇਲ ਦੁਸ਼ਮਣ ਹੈ। ਉਸ ਟਾਈਮ ਤੇ ਸਾਡੀ ਭੈਣ ਹੈ, ਸਾਡੀ ਧੀ ਹੈ। ਇੱਕ ਉਹ ਹੈਗਾ ਸਾਹਿਬ ਹੈਗੇ ਨੇ ਸਾਹਿਬ ਜੀ, ਉਹ ਉਹ ਕਹਿ ਰਹੇ ਸੀ ਕਿ ਮੇਰੇ ਘਰ ਆਓ, ਮੈਂ ਪ੍ਰੋਟੈਕਸ਼ਨ ਦਊਂਗਾ, ਤੁਸੀਂ ਮੈਨੂੰ ਦੱਸੋ ਤੁਹਾਨੂੰ ਕੋਈ ਧਮਕੀ ਦਿੰਦਾ ਅਗਰ ਵਰਗਲ ਕੰਟੈਂਟ ਬਣਾਉਣ ਵਾਲੀਆਂ ਕੁੜੀਆਂ ਨੂੰ, ਜੇ ਤੁਸੀਂ ਮੇਰੇ ਕੋਲ ਆਓ ਮੈਂ ਪ੍ਰੋਟੈਕਸ਼ਨ ਦਊਂਗਾ।
ਹਰਜੀਤ ਸਿੰਘ ਦੀ ਗੱਲ ਕਰਦੇ ਪਏ ਸੀ।
ਹਾਂਜੀ, ਹਰਜੀਤ।
ਉਹ ਤਾਂ ਇਸ ਮਸਲੇ ਤੇ ਵੀ ਬੋਲੇ ਆ ਵੀ ਅਸੀਂ ਨਹੀਂ ਮਾਫੀ ਦੇਣੀ।
ਉਹਨਾਂ ਨੂੰ ਖੜਨਾ ਹੀ ਉਸ ਸਾਈਡ ਹੁੰਦਾ ਹੈ ਜੀ, ਜਿਹੜੀ ਸਾਈਡ ਅਧਰਮ ਹੋਏਗਾ ਉਸ ਤੋਂ ਉਹਨਾਂ ਨੇ ਖੜਨਾ ਹੀ ਉਸੇ ਸਾਈਡ ਹੈ। ਸ਼ੁਰੂ ਤੋਂ ਬਾਈ ਨੇਚਰ ਉਹ ਹੈਗੇ ਆ ਜੀ ਐਸੇ। ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ ਸੀ ਜੀ, ਹਰਜੀਤ ਸਿੰਘ ਜੀ ਨੂੰ ਮੈਂ ਸਵਾਲ ਕੀਤਾ ਸੀਗਾ ਵੀ ਤੁਸੀਂ ਇਸ ਟਾਈਮ ਹਰਿਦੁਆਰ ਚੋਂ, ਇੱਥੇ ਹੀ ਗਿਆਨ ਗੋਦੜੀ ਗੁਰਦੁਆਰਾ ਕਦੇ ਹੋਇਆ ਕਰਦਾ ਸੀਗਾ ਉੱਨੀ ਸੌ ਚੁਰਾਸੀ ਦੇ ਵਿੱਚ, ਉਹ ਭੰਨ ਤੋੜ ਦਿੱਤਾ ਗਿਆ।
ਹੂੰ।
ਅੱਜ ਉੱਥੇ ਸਕਾਊਟ ਆਫਿਸ ਹੈ। ਅੰਦਰੀ ਡੁੱਬ ਕੇ ਸ਼ਰਮ ਨਾਲ ਮਰਨ ਵਾਲੀ ਗੱਲ ਹੈ ਕਿ ਅੱਜ ਉੱਥੇ ਨਿਸ਼ਾਨ ਸਾਹਿਬ ਵੀ ਨਹੀਂ ਲਗਾ ਸਕਦੇ ਸਿੱਖ, ਜਿਨ੍ਹਾਂ ਸਿੱਖਾਂ ਨੇ ਧਰਮ ਦੇ ਲਈ ਲਾਈਨ ਲਗਾ ਕੇ, ਭਾਈ ਸਾਹਿਬ ਲਾਈਨਾਂ ਲਗਾ ਕੇ ਸਿਰ ਵਢਾਏ ਹੈ, ਹੈ ਨਾ ਜੀ।
ਲਾਈਨਾਂ ਲੈ ਕੇ ਸ਼ਹੀਦੀਆਂ ਦਿੱਤੀਆਂ।
ਉਸ ਗਿਆਨ ਗੋਦੜੀ ਗੁਰਦੁਆਰਾ ਸਾਹਿਬ ਜਿੱਥੇ ਸੀਗਾ, ਅੱਜ ਉੱਥੇ ਸਿੱਖ ਕਿ ਨਿਸ਼ਾਨ ਸਾਹਿਬ ਨਹੀਂ ਲਾਉਣ ਦਿੰਦੇ ਜੀ। ਗੰਗਾ ਮਹਾਸਭਾ ਨੇ ਉਹਦਾ ਵਿਰੋਧ ਕੀਤਾ ਵੀ ਅਸੀਂ ਨਹੀਂ ਲਗਾਉਣ ਦੇਵਾਂਗੇ ਇੱਥੇ ਨਿਸ਼ਾਨ ਸਾਹਿਬ। ਗੰਗਾ ਮਹਾਸਭਾ ਧਰਮ ਦੀ ਰਾਜਧਾਨੀ ਕਹੇ ਜਾਣੇ ਵਾਲੇ ਹਰਿਦੁਆਰ ਦੇ ਵਿੱਚ ਇਹ ਹਾਲਤ ਹੈ। ਹਰਜੀਤ ਉੱਥੇ ਹੀ ਸੀਗੇ, ਮੇਰੀ ਗੱਲ ਹੋਈ ਹੈ ਫੋਨ ਤੇ ਉਹਨਾਂ ਨਾਲ, ਮੈਂ ਕਿਹਾ ਮੈਂ ਰਿਕਾਰਡਿੰਗ ਵੀ ਦੇ ਦੂੰਗਾ ਆਪ ਜੀ ਨੂੰ, ਪਿੱਛੇ ਜੀ ਵਾਇਰਲ ਵੀ ਹੋਈ ਆ ਉਹ। ਨਹੀਂ ਬੋਲਣਾ ਹੀ ਨਹੀਂਗਾ, ਤੁਸੀਂ ਕਦੇ ਸੁਣਿਆ ਹੀ ਨਹੀਂ ਹੋਵੇਗਾ ਹਰਜੀਤ ਸਿੰਘ ਦੇ ਮੂੰਹ ਤੋਂ ਵੀ ਹਾਂ ਠੀਕ ਆ। ਔਰ ਰਹੀ ਗੱਲ ਜਦ ਵੀ ਆਪਣਾ ਕਿਸੇ ਨੂੰ ਇੰਟਰੋਡਕਸ਼ਨ ਦਿੰਦੇ ਆ, ਕਿਆ ਕਹਿ ਕੇ ਦਿੰਦੇ ਆ ਜੀ ਇਹ? ਮੈਂ ਫਕੀਰ ਜੀ, ਫਕੀਰ ਚੰਦ ਜੀ ਦਾ ਮੁੰਡਾ, ਫਕੀਰ ਚੰਦ, ਹਾਂ ਕੁਛ ਐਸਾ ਹੀ ਸੀਗਾ, ਪਤਾ ਨਹੀਂ ਕਿਆ ਫਕੀਰ ਚੰਦ ਸਿੰਘ ਐਸਾ ਕੁਛ ਸੀਗਾ, ਵੀ ਮੈਂ ਫਕੀਰ ਚੰਦ ਜੀ ਦਾ ਉਹ ਹੈਗਾ ਜੀ ਤੇ ਹਾਂ ਵੀ ਮੈਂ ਉਹਨਾਂ ਦਾ ਵੰਸ਼ਜ ਹਾਂ ਤੇ ਮੈਂ ਉਹੀ ਹਾਂ ਜੀ ਜਿਨ੍ਹਾਂ ਨੇ ਰਾਮ ਮੰਦਿਰ ਲੰਗਰ ਲਾਇਆ ਸੀਗਾ।
ਹਾਂਜੀ। ਹੂੰ ਹੂੰ। ਵਾਰਿਸਾ। ਹੂੰ। ਰਾਮ ਮੰਦਰ।
ਮੈਂ ਰਾਮ ਰਾਮ ਮੰਦਿਰ,
ਰਾਮ ਮੰਦਰ ਜਿਹੜੇ ਪਹਿਲੇ ਨਿਹੰਗ ਸਿੰਘ ਜਿਹੜੇ ਗਏ ਸੀ ਉਹਨਾਂ ਦੇ ਵੰਸ਼ਜ ਨੇ, ਜਿਨ੍ਹਾਂ ਨੇ ਉੱਥੇ ਹਵਨ ਕੀਤਾ ਜਦੋਂ ਉਹ ਬਾਬਰੀ ਮਸਜਿਦ ਸੀ।
ਹਾਂਜੀ ਹਾਂਜੀ ਉਹ ਫਕੀਰ, ਹਾਂਜੀ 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 ਉਹਨਾਂ ਦੇ ਵੰਸ਼ਜ ਆ ਦੱਸਦੇ ਹਾਂ। ਜਦ ਉੱਨੀ ਸੌ ਬਾਨਵੇਂ ਦੇ ਵਿੱਚ ਜਦ ਬਾਬਰੀ ਬਾਬਰੀ ਮਸਜਿਦ ਤੋੜੀ ਗਈ ਹੈ, ਮੈਂ ਉਸ ਟਾਈਮ ਦਾ ਜੁੜਿਆ ਹੋਇਆ ਜੀ ਰਾਮ ਮੰਦਿਰ ਨਾਲ।
ਅਖਬਾਰਾਂ ਦੀ ਖਬਰਾਂ ਹੈਗੀਆਂ, ਮੈਂ ਤੁਹਾਨੂੰ ਉਹਦੀ ਤੁਸੀਂ ਫੋਟੋਗ੍ਰਾਫ ਲੈ ਸਕਦੇ ਹੋ, ਮੇਰੇ ਕੋਲ ਪਈ ਹੈ, ਮੌਜੂਦ ਹੈ, ਮੈਂ ਦਿਖਾ ਸਕਦਾ ਹਾਂ ਜੀ। ਮੈਂ ਉਹੀ ਗੱਲ ਬੋਲੂੰਗਾ ਜੋ ਮੈਂ ਕਹਿ ਸਕਦਾ। ਉੱਨੀ ਸੌ ਬਾਨਵੇਂ ਦੇ ਵਿੱਚ ਜਦ ਬਾਬਰੀ ਮਸਜਿਦ ਟੁੱਟੀ ਹੈ, ਬਾਬਰੀ ਮਸਜਿਦ ਟੁੱਟਣ ਤੋਂ ਬਾਅਦ ਤੋਂ ਲੈ ਕੇ ਅੱਜ ਤੱਕ, ਜਦ ਤੱਕ ਉਦਘਾਟਨ ਨਹੀਂ ਹੋਇਆ, ਅੱਜ ਤੱਕ ਅਸੀਂ ਰਾਮ ਮੰਦਿਰ ਅੰਦੋਲਨ ਨਾਲ ਜੁੜੇ ਹੋਏ ਰਹੇ ਹਾਂ ਜੀ। ਮੈਂ ਜਦ ਦਾ ਲਗਾਤਾਰ ਜੁੜਿਆ ਹੋਇਆ ਜੀ ਰਾਮ ਮੰਦਿਰ ਦੇ ਨਾਲ।
ਹੂੰ
ਜਦ ਉੱਥੇ ਉਦਘਾਟਨ ਹੋਇਆ, ਮੈਨੂੰ ਇਹ ਭਾਈ ਸਾਹਿਬ ਕਿਤੇ ਇਹਨਾਂ ਦਾ ਲੰਗਰ ਨਹੀਂ ਲੱਭਿਆ। ਪੰਜਾਬ ਹਿੰਦੂਆਂ ਲਈ ਬਹੁਤ ਸੇਫ ਜਗ੍ਹਾ ਹੈ।
ਹਿੰਦੂਆਂ ਲਈ ਸੇਫ ਜਗ੍ਹਾ?
ਬਿਲਕੁਲ, ਪੂਰੇ ਹਿੰਦੁਸਤਾਨ ਦੇ ਵਿੱਚ ਕੱਲਾ ਪੰਜਾਬ ਐਸੀ ਜਗ੍ਹਾ ਹੈ ਜਿਹੜਾ ਹਿੰਦੂਆਂ ਹਿੰਦੂਆਂ ਲਈ ਸਭ ਤੋਂ ਜ਼ਿਆਦਾ ਸੇਫ ਜਗ੍ਹਾ ਹੈ, ਸਭ ਤੋਂ ਜ਼ਿਆਦਾ।
ਹਰਿਦੁਆਰ ਤੋਂ ਵੀ ਜ਼ਿਆਦਾ?
ਹਰਿਦੁਆਰ ਤੇ ਬਹੁਤ ਜ਼ਿਆਦਾ ਅਨਸੇਫ ਹੈ।
ਅਯੋਧਿਆ ਤੋਂ ਵੀ ਜ਼ਿਆਦਾ?
ਬਹੁਤ ਜ਼ਿਆਦਾ, ਉਹਦੇ ਤੋਂ ਵੀ ਤੋਂ ਬਹੁਤ ਜ਼ਿਆਦਾ, ਬਹੁਤ ਉੱਪਰ। ਯੂਪੀ ਦੇ ਵਿੱਚ ਸ਼ੋਭਾ ਯਾਤਰਾਵਾਂ ਤੇ ਪੱਥਰਬਾਜੀ ਹੋਣਾ ਹਰ ਸਾਲ ਹੁੰਦੀ ਹੈ, ਐਵਰੀ ਈਅਰ ਹੁੰਦੀ ਹੈ, ਤਿੰਨ ਤਿੰਨ ਚਾਰ ਚਾਰ ਥਾਵਾਂ ਤੇ ਹੁੰਦੀ ਹੈ।
ਹੂੰ
ਮੱਧ ਪ੍ਰਦੇਸ਼ 'ਚ ਹੁੰਦੀ ਹੈ, ਗੁਜਰਾਤ 'ਚ ਹੋਈ ਹੈ, ਝਾਰਖੰਡ 'ਚ ਹੋਈ ਹੈ, ਬੰਗਾਲ 'ਚ ਹੋਈ ਹੈ, ਹਿਮਾਚਲ 'ਚ ਹੋਈ ਹੈ। ਹਿਮਾਚਲ ਦਾ ਮੈਂ ਪੱਕਾ ਨਹੀਂ ਕਹਿ ਸਕਦਾ। ਤੇ ਲਗਭਗ ਇਹ ਸਾਰੀ ਜਿਹੜੀ ਕਾਓ ਬੈਲਟ ਕਹਿ ਲਓ ਇਹਨੂੰ ਜਾਂ ਹਿੰਦੀ ਬੈਲਟ ਕਹਿ ਲਓ, ਇਹਦੇ 'ਚ ਸਾਰੇ 'ਚ ਪੱਥਰਬਾਜੀ ਹੋਈ ਹੈ ਸ਼ੋਭਾ ਯਾਤਰਾਵਾਂ ਤੇ, ਸਿਰਫ ਪੰਜਾਬ 'ਚ ਨਹੀਂ ਹੋਈ ਜੀ ਅੱਜ ਤੱਕ। ਇੱਕ ਘਟਨਾ ਕੋਈ ਦੱਸ ਦਵੇ, ਇੱਕ ਸਿੰਗਲ ਇੱਕ ਵੀ ਘਟਨਾ ਨਹੀਂ ਹੈ ਪੰਜਾਬ ਦੇ ਵਿੱਚ, ਪੰਜਾਬ 'ਚ ਕਿਸੇ ਸ਼ੋਭਾ ਯਾਤਰਾ ਤੇ ਕੋਈ ਪੱਥਰਬਾਜੀ ਹੋਈ ਹੋਵੇ।
ਹੂੰ
ਜਿੱਥੇ ਇਹਨਾਂ ਦੇ ਯੋਗੀ ਜੀ ਦੀ ਸਰਕਾਰ ਹੈ, ਇਹਨਾਂ ਦੇ ਹਿੰਦੂ ਹਿਰਦਿਆਂ ਦੀ ਸਮਰਾਟ ਹੈ, ਉੱਥੇ ਤੇ ਰੋਜ਼ ਦਾ ਕੰਮ ਹੈ, ਰੋਜ਼ ਉੱਥੋਂ ਪਲਾਇਨ ਕਰਦਾ ਹੈ ਹਿੰਦੂ, ਉੱਥੇ ਨਹੀਂ ਬੋਲਣਗੇ ਇਹ। ਦਿੱਲੀ ਦੇ ਵਿੱਚੋਂ ਹਿੰਦੂ ਪਲਾਇਨ ਕਰ ਰਿਹਾ ਜੀ, ਧੀਆਂ ਰੋਜ਼ ਮਾਰੀਆਂ ਜਾ ਰਹੀਆਂ ਹਿੰਦੂਆਂ ਦੀਆਂ, ਯੂਪੀ ਔਰ ਦਿੱਲੀ ਖਾਸ ਤੌਰ ਤੇ।
ਕਿਉਂ?
ਹਾਂਜੀ,
ਕਿਉਂ? ਦੋਨੋਂ ਪਾਸੇ ਤਾਂ ਬੀਜੇਪੀ ਦੀ ਸਰਕਾਰ ਹੈ।
ਮਾਰੀਆਂ ਜਾਂਦੇ ਤੇ ਰਿਕਾਰਡ ਚੱਕੋ, ਐਨਸੀਆਰਬੀ ਦੇ ਡਾਟਾ ਚੱਕੋ, ਸਭ ਤੋਂ ਜ਼ਿਆਦਾ ਰੇਪ, ਅਪਰੋਕਸੀਮੇਟ ਸਭ ਤੋਂ ਜ਼ਿਆਦਾ ਰੇਪ ਜਿਹੜੇ ਆ ਯੂਪੀ 'ਚ ਹੁੰਦੇ ਆ।
ਹੂੰ
ਹਜ਼ਾਰੋਂ ਬੱਚੀਆਂ ਗਾਇਬ ਹੈ, ਹਜ਼ਾਰੋਂ, ਚਾਲੀ ਪੰਤਾਲੀ ਹਜ਼ਾਰ ਕੁੜੀਆਂ ਹਿੰਦੂਆਂ ਦੀਆਂ ਬੱਚੀਆਂ ਗਾਇਬ ਹੈ ਯੂਪੀ ਚੋਂ, ਕੁਛ ਨਹੀਂ ਪਤਾ ਕਿੱਧਰ ਗਈਆਂ, ਜ਼ਮੀਨ ਖਾ ਗਈ, ਅਸਮਾਨ ਨਿਕਲ ਗਿਆ।
ਹੂੰ
ਇਹੀ ਹਾਲ ਗੁਜਰਾਤ ਦੇ ਹੈ। ਆਪਾਂ ਹੈ ਕਿੱਥੇ ਆ ਜੀ? ਜਿੰਨਾ ਕੁਝ ਹਿੰਦੂ ਸੁਸਾਇਟੀ ਨਾਲ ਹੋ ਰਿਹਾ ਹੈ ਨਾ ਜੀ, ਅਗਰ ਉਹਨੂੰ ਬਹੁਤ ਜ਼ਿਆਦਾ ਖਿਆਲ ਨਾਲ ਦੇਖੋ ਤੇ ਆਪਾਂ ਨੂੰ ਫਿਰ ਇਹ ਸਮਝ ਲੱਗਦੀ ਹੈ ਕਿ ਇਹ ਲੋਕ ਕਰ ਕਿਆ ਰਹੇ ਨੇ। ਲੋਕਾਂ ਦਾ ਲੋਕਾਂ ਦਾ ਦਾ ਜਿਹੜਾ ਧਿਆਨ ਹੈ ਉਹ ਡਾਇਵਰਟ ਕਰ ਰਹੇ ਨੇ ਇਹਨਾਂ ਚੀਜ਼ਾਂ ਵੱਲ।
ਤੇ ਜਿਹੜੇ ਆ ਅਰਮਾਨ ਮਲਿਕ ਦੇ ਮਸਲੇ ਦੇ ਵਿੱਚ ਜ਼ਿਆਦਾ ਬੋਲਦੇ ਪਏ ਆ, ਇਹ ਉਹੀ ਲੋਕ ਨੇ ਜਿਹੜੇ ਕਹਿੰਦੇ